Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ 17 ਜਨਵਰੀ ਦਿਨ ਬੁੱਧਵਾਰ ਨੂੰ ਅੱਜ ਦੇ ਕੁਝ ਮਸਲੇ, ਅੱਜ ਦੀਆਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ। ਸਭ ਤੋਂ ਪਹਿਲਾਂ ਮੌਸਮ ਬਾਰੇ ਗੱਲਬਾਤ ਕਰਾਂਗੇ। ਅਮਰੀਕਾ ਦੀਆਂ ਲਗਭਗ ਸਾਰੀਆਂ ਸਟੇਟਾਂ ਦੇ ਉੱਤੇ ਮੌਸਮ ਦਾ ਇਸ ਵੇਲੇ ਅਸਰ ਪਿਆ ਹੈ। ਦੂਜੀ ਗੱਲਬਾਤ ਆਪਾਂ ਕਰਨੀ ਹੈ ਜਿਹੜੀ ਬੋਸਟਨ ਦੇ ਇੱਕ ਸਕੂਲ ਦੇ ਵਿੱਚ ਵਿਦਿਆਰਥੀਆਂ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਆ ਜਾਂ ਟ੍ਰੇਨਿੰਗ ਦੇਣ ਦਾ ਇਦਾਂ ਦਾ ਪਲਾਨ ਬਣਾਇਆ ਜਾ ਰਿਹਾ ਵੀ ਸਿੱਧੇ ਹੀ ਹਸਪੀਟਲ ਦੇ ਵਿੱਚ ਕੰਮ ਕਰਨਗੇ। ਤੀਜੀ ਗੱਲਬਾਤ ਆਪਾਂ ਕਰਨੀ ਹੈ ਕਿ ਜਸਟਿਨ ਟਰੂਡੋ ਦੇ ਡੋਨਾਲਡ ਟਰੰਪ ਬਾਰੇ ਬਿਆਨ, ਕੀ ਸੋਚਦੇ ਆ ਜਸਟਿਨ ਟਰੂਡੋ ਵੀ ਡੋਨਾਲਡ ਟਰੰਪ ਜਿਹੜੀ ਨੋਮੀਨੇਸ਼ਨ ਉਹ ਜਿੱਤ ਜਾਣਗੇ ਤੇ ਮੁੜ ਕੇ ਜਿਹੜੇ ਪ੍ਰੈਜ਼ੀਡੈਂਟ ਨੇ ਅਮਰੀਕਾ ਦੇ ਬਣਦੇ ਆ ਜਾਂ ਨਹੀਂ। ਚੌਥੀ ਗੱਲਬਾਤ ਆਪਾਂ ਕਰਨੀ ਆ ਚੀਨ ਦੇ ਬਾਰੇ। ਚੀਨ ਕਹਿੰਦੇ ਅਮਰੀਕਾ ਤੋਂ ਪਹਿਲਾਂ ਚੰਦ ਤੇ ਪਹੁੰਚ ਸਕਦਾ, ਇਹਨਾਂ ਦਾ ਪਲਾਨ ਤੇਜ਼ ਆ ਥੋੜਾ ਜਿਹਾ। ਪੰਜਵੀਂ ਗੱਲਬਾਤ, ਜਿਹੜਾ ਮਾਈਗ੍ਰੈਂਟ ਬੈਰੀਅਰ ਲਾਇਆ ਸੀ ਉਹਦੇ ਵਿੱਚ ਦਰਿਆ ਦੇ, ਉਹਨੂੰ ਹਟਾਉਣ ਦੇ ਬਾਰੇ ਕੋਰਟ ਫੈਸਲਾ ਦੇ ਸਕਦੀ ਹੈ। ਸਭ ਤੋਂ ਪਹਿਲੀ ਗੱਲਬਾਤ ਮੌਸਮ ਬਾਰੇ। ਆਰਕਟਿਕ ਬਲਾਸਟ ਕਿਹਾ ਜਾ ਰਿਹਾ ਇਸ ਚੀਜ਼ ਨੂੰ, ਜਿਸ ਤਰੀਕਾ ਦੇ ਨਾਲ ਲਗਭਗ 48 ਸਟੇਟਾਂ ਦੇ ਉੱਤੇ ਸਿੱਧਾ ਅਸਰ ਪਿਆ। ਟੈਂਪਰੇਚਰ ਥੱਲੇ ਨੂੰ ਚਲਿਆ ਗਿਆ ਤੇ ਸਾਊਥ ਤੋਂ ਲੈ ਕੇ ਤਾਂ ਜਿਹੜੀ ਗਲਫ ਕੋਸਟ ਤੇ ਜਿਹੜੀਆਂ ਹਵਾਵਾਂ ਆ -40 ਡਿਗਰੀ ਦੇ ਨੇੜੇ ਤੇੜੇ ਜਿਹੜੀ ਉੱਤਰੀ ਮੈਦਾਨੀ ਖੇਤਰਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਚੱਲ ਰਹੀਆਂ। ਕੁਝ ਸ਼ਹਿਰ ਸਟਰਗਲ ਕਰ ਰਿਹਾ ਇਸ ਵੇਲੇ 0 ਡਿਗਰੀਜ਼ ਦੇ ਨਾਲ, ਜਿਵੇਂ ਸ਼ਿਕਾਗੋ ਆ, ਜਿੱਥੇ ਕਹਿ ਲਓ ਕਿ ਕੱਲ ਸਵੇਰੇ ਜਿਹੜਾ 2 ਡਿਗਰੀ ਜ਼ਿਆਦਾ ਸੀਗਾ, ਜਿਹੜਾ 1 ਵਜੇ ਤੋਂ ਲੈ ਕੇ, ਐਤਵਾਰ 1 ਵਜੇ ਤੋਂ ਲੈ ਕੇ 2 ਡਿਗਰੀ ਤੋਂ ਉੱਤੇ ਇਹ ਆਇਆ ਹੀ ਨਹੀਂ, ਠੰਡ ਦੇ ਨਾਲ ਜਕੜੇ ਪਏ ਆ। 30 ਸਟੇਟਸ ਜਿਹੜੀਆਂ ਅਮਰੀਕਾ ਦੇ ਵਿੱਚ ਆ, ਉਹ ਕਿਸੇ ਨਾ ਕਿਸੇ ਅਲਰਟ ਦੇ ਥੱਲੇ ਆ, ਬਹੁਤ ਡੇਂਜਰਸਲੀ ਕੋਲਡ ਜਿਹੜਾ ਟੈਂਪਰੇਚਰ ਆ ਉਹਦੇ ਥੱਲੇ। ਮਤਲਬ ਤੁਸੀਂ ਦੇਖ ਲਓ ਵੀ 30 ਸਟੇਟਾਂ ਦੇ ਵਿੱਚ ਵਾਰਨਿੰਗ ਦਿੱਤੀ ਆ ਕਿੰਨੀ ਠੰਡ ਇਸ ਵੇਲੇ ਪੈ ਰਹੀ ਹੈ, ਚਾਹੇ ਉਹ ਵਿੰਡ ਚਿਲ ਦੀ ਐਡਵਾਈਜ਼ਰੀ ਆ, ਚਾਹੇ ਵਾਰਨਿੰਗ ਆ। ਤੇ ਠੰਡ ਤੇ ਜਿਹੜਾ ਇੱਕ ਪੂਰੀ ਦੀ ਪੂਰੀ ਲਹਿਰ ਚੱਲ ਰਹੀ ਆ ਇਹ ਬਰਫ਼ ਦੀ, ਫਰੀਜ਼ਿੰਗ ਰੇਨ, ਸਕੂਲਾਂ ਨੂੰ ਕਿੰਨੇ ਥਾਵਾਂ ਦੇ ਉੱਤੇ ਬੰਦ ਕਰਨਾ ਪਿਆ, ਆਫਿਸ ਬੰਦ ਨੇ ਤੇ ਜਿਹੜੀ ਏਅਰ ਟਰੈਵਲ ਆ ਉਹ ਖਾਸ ਤੌਰ ਦੇ ਉੱਤੇ ਪ੍ਰਭਾਵਿਤ ਹੋਇਆ। ਫਲਾਈਟਾਂ ਇੱਕ ਨਹੀਂ ਕਈ ਕੈਂਸਲ ਹੋ ਰਹੀਆਂ, ਡਿਲੇ ਹੋ ਰਹੀਆਂ। ਇੱਕ ਜਿਹੜਾ ਵਿੰਟਰ ਦਾ ਸਟੋਰਮ ਸੀਗਾ ਈਸਟ ਕੋਸਟ ਵਾਲੇ ਪਾਸੇ ਤੇ ਦੂਜਾ ਸਨੋਫਾਲ ਤੇ ਇਹਦੇ ਨਾਲ ਹੀ ਜਿਹੜਾ ਸਾਰਾ ਅਸਰ ਇਹਦੇ ਉੱਤੇ ਪੈਸੀਫਿਕ ਨਾਰਥ ਵੈਸਟ ਦੇ ਉੱਤੇ ਪੈ ਰਿਹਾ ਆ। ਤੇ ਜਿਹੜੀ ਇਹ ਕੋਲਡ ਸ਼ਾਟਸ ਹੈਗੀ ਆ ਬਹੁਤ ਜਲਦੀ ਪਹੁੰਚ ਰਹੀ ਆ ਕਈ ਇਲਾਕਿਆਂ ਦੇ ਵਿੱਚ। ਹੁਣ ਇਹ ਕੋਲਡ ਤੇ ਸਨੋ ਬਾਰੇ ਕੁਝ ਗੱਲਾਂ ਬੜੀਆਂ ਮਹੱਤਵਪੂਰਨ ਨੇ। ਇਹਨਾਂ ਦੇ ਵਿੱਚੋਂ ਪਹਿਲੀ ਗੱਲ ਤੇ ਆ ਵੀ ਦੇਸ਼ ਦੇ ਵਿੱਚ ਨਵੇਂ ਰਿਕਾਰਡ ਬਣ ਰਹੇ ਆ। ਨਵੇਂ ਰਿਕਾਰਡ ਬਣਨ ਦਾ ਮਤਲਬ ਇਹ ਆ ਵੀ ਪਹਿਲਾਂ ਇੰਨੀ ਠੰਡ ਕਦੇ ਪਈ ਨਹੀਂ ਜਿੰਨੀ ਹੁਣ ਪੈ ਰਹੀ ਆ। ਦੋ ਚੀਜ਼ਾਂ ਨੇ, ਜਿਹੜੇ ਮੈਕਸੀਮਮ ਲੋਜ਼ ਤੇ ਮਿਨੀਮਮ ਲੋਜ਼ ਮਤਲਬ ਇੰਨੇ ਕਦੇ ਨਹੀਂ ਹੋਏ। ਇੱਕ ਮੈਕਸਿਮਮ ਟੈਂਪਰੇਚਰ ਹੁੰਦਾ ਵੀ ਮੰਨ ਲਓ ਅੱਜ ਸਿਆਟਲ ਦੇ ਵਿੱਚ, ਇੱਥੇ ਵਾਸ਼ਿੰਗਟਨ ਦੇ ਵਿੱਚ ਜਿਹੜਾ ਮੈਕਸਿਮਮ ਤਾਪਮਾਨ ਆ ਉਹ 4 ਡਿਗਰੀ ਜਿਹੜਾ ਉਹ ਸੈਂਟੀਗ੍ਰੇਡ ਆ ਤੇ ਮਿਨੀਮਮ 1 ਡਿਗਰੀ ਆ। ਉਹ ਮੈਕਸਿਮਮ ਜਿਹੜੇ ਲੋ ਆ ਉਹਦੇ ਉੱਤੇ ਵੀ ਰਿਕਾਰਡ ਬਣ ਰਹੇ ਆ ਤੇ ਮਿਨੀਮਮ ਲੋ ਦੇ ਉੱਤੇ ਵੀ ਰਿਕਾਰਡ ਬਣ ਰਹੇ ਆ। 30 ਤੋਂ 50 ਡਿਗਰੀ ਤੱਕ ਨਾਰਮਲ ਤੋਂ ਥੱਲੇ ਟੈਂਪਰੇਚਰ ਦੱਸਿਆ ਗਿਆ ਗਲਫ ਕੋਸਟ ਦੇ ਬਿਲਕੁਲ ਨਾਲ ਨਾਲ। ਠੰਡੀ ਹਵਾ ਅਮਰੀਕਾ ਕੈਨੇਡਾ ਦੇ ਬਾਰਡਰ ਦੇ ਨਾਲ ਨਾਲ ਇੱਕ ਤਰ੍ਹਾਂ ਮਤਲਬ ਈਸਟ ਕੋਸਟ ਦੇ ਵਿੱਚ ਵਗ ਰਹੀ ਆ। ਹਿਊਸਟਨ ਦੇ ਵਿੱਚ ਜਿਹੜਾ ਬੁਸ਼ ਇੰਟਰਨੈਸ਼ਨਲ ਏਅਰਪੋਰਟ ਆ, ਉੱਥੇ 19 ਡਿਗਰੀ ਕੱਲ ਮੰਗਲਵਾਰ ਨੂੰ ਸਵੇਰੇ ਤਾਪਮਾਨ ਦੱਸਿਆ ਗਿਆ ਆ। ਹੌਬੀ ਏਅਰਪੋਰਟ ਦੇ ਉੱਤੇ 21, ਦੋਵੇਂ ਜਿਹੜੇ ਆ ਨਵੇਂ ਰੈਕੋਰਡ 3 ਤੇ 4 ਡਿਗਰੀ ਦੇ ਨਾਲ ਇਹਨਾਂ ਦੇ ਵਿੱਚ ਬਣੇ ਆ। ਜਿਹੜੇ ਐਵਰੇਜ ਲੋ ਆ ਉਹ ਕਲੋਜ਼ਰ ਟੂ ਮਿਡ 40s ਦੇ ਨੇੜੇ ਤੇ ਸੀ। ਮਿਡ 40s ਦੇ ਵਿੱਚ ਇੰਨੀ ਠੰਡ ਪਈ ਸੀ ਜਿੰਨੀ ਇਸ ਵੇਲੇ ਜਿਹੜੀ ਉਹ ਹੈਗੀ ਆ। ਜਨਵਰੀ 15 ਨੂੰ ਸੈਨ ਐਂਟੋਨੀਓ, ਇਸੇ ਤਰ੍ਹਾਂ ਔਸਟਨ ਤੇ ਜਿਹੜਾ ਔਸਟਨ ਕੈਂਪ, ਇਹਨਾਂ ਸਾਰਿਆਂ ਦੇ ਵਿੱਚ ਰੈਕੋਰਡ ਬਣੇ ਆ। ਲੋ ਮੈਕਸਿਮਮ ਟੈਂਪਰੇਚਰ 10 ਡਿਗਰੀ ਦੇ ਫਰਕ ਦੇ ਨਾਲ ਦੱਸਿਆ ਜਾ ਰਿਹਾ। ਔਸਟਨ ਦੇ ਵਿੱਚ ਉਦਾਹਰਨ ਵਜੋਂ ਐਵਰੇਜ ਮਿਡ ਜਨਵਰੀ ਦੇ ਵਿੱਚ ਹਾਈ ਜਿਹੜਾ 62 ਡਿਗਰੀ ਸੀਗਾ, ਪਰ ਐਕਚੁਅਲ ਹਾਈ 24 ਡਿਗਰੀ ਸਿਰਫ ਦੱਸਿਆ ਜਾ ਰਿਹਾ। ਪ੍ਰੀਵੀਅਸ ਰੈਕੋਰਡ ਜਿਹੜਾ ਆ ਉਹ 34 ਦੇ ਉੱਤੇ ਸੀਗਾ ਤੇ ਇਹ 1917 ਦੇ ਵਿੱਚ ਬਣਿਆ ਸੀ। ਡੈਲਸ ਦੇ ਵਿੱਚ ਤਾਪਮਾਨ ਉੱਤੇ ਨੂੰ ਨਹੀਂ ਗਿਆ ਕਿਉਂਕਿ ਆਰਕਟਿਕ ਫਰੰਟ ਇਧਰਲੇ ਪਾਸੇ ਨੂੰ ਲਗਾਤਾਰ ਇਧਰਲੇ ਪਾਸੇ ਬਣਿਆ ਆ। ਓਕਲਾਹੋਮਾ ਸ਼ਹਿਰ ਦੇ ਵਿੱਚ ਸਵੇਰੇ 1 ਡਿਗਰੀ ਲੋ ਸੀਗਾ ਤੇ ਫਿਰ ਮੈਕਸਿਮਮ ਜਿਹੜਾ ਆ ਉਹ 8 ਡਿਗਰੀ ਤੱਕ ਗਿਆ। ਇੱਥੇ ਵੀ ਨਵਾਂ ਰਿਕਾਰਡ ਬਣਿਆ। ਅਰਕਾਂਸਸ ਦੇ ਵਿੱਚ ਜਿਹੜਾ ਥੋੜਾ ਜਿਹਾ ਤਾਪਮਾਨ ਇੱਥੇ ਵੀ ਉੱਪਰ ਨੂੰ ਗਿਆ, ਪਰ ਨਵੇਂ ਰਿਕਾਰਡ ਇੱਥੇ ਵੀ ਬਣੇ ਆ। ਕੈਂਸਸ ਸਿਟੀ ਦੇ ਵਿੱਚ 2 ਡਿਗਰੀ ਤੋਂ ਉੱਤੇ ਨਹੀਂ ਗਿਆ ਸੈਟਰਡੇ ਤੋਂ ਬਾਅਦ ਤੇ ਜਿਹੜਾ -3 ਦੇ ਵਿੱਚ ਚਲੇ ਗਿਆ, ਇਹ ਵੀ ਨਵੇਂ ਰਿਕਾਰਡ ਬਣੇ ਆ। ਡੈਨਵਰ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ -19 ਦੇ ਨੇੜੇ ਤੇੜੇ ਤਾਪਮਾਨ ਕੱਲ ਮੰਗਲਵਾਰ ਨੂੰ ਦੱਸਿਆ ਗਿਆ। ਇਸੇ ਤਰ੍ਹਾਂ ਜਿਹੜਾ ਮਿਨੀਆਪੋਲਿਸ ਦੇ ਵਿੱਚ ਆ, ਉੱਥੇ ਵੀ ਕਾਫੀ ਠੰਡ ਰਹੀ ਆ। ਜਿਹੜਾ ਕੋਈ ਠੰਡ ਜਿਹੜੀ ਡੇਲੀ ਹਾਈਜ਼ ਜਾਂ ਇਸ ਤਰ੍ਹਾਂ ਰਿਕਾਰਡ ਨਹੀਂ ਕੀਤੀ ਗਈ, ਪਰ ਜ਼ੀਰੋ ਡਿਜਿਟ ਦੇ ਨੇੜੇ ਤੇੜੇ ਵਿੰਡ ਚਿਲਸ ਜਿਹੜੀਆਂ -40 ਤੇ ਏਅਰ ਟੈਂਪਰੇਚਰ -20s ਦੇ ਵਿੱਚ ਕਾਮਨ ਰਿਹਾ ਡਕੋਟਾ ਤੇ ਮੋਂਟਾਨਾ ਦੇ ਨੇੜੇ ਤੇੜੇ। ਇਸੇ ਤਰ੍ਹਾਂ ਜਿਹੜੇ ਮਿਸਿਸਿਪੀ ਆ, ਉੱਥੇ ਕੱਲ ਮੰਗਲਵਾਰ ਸਵੇਰੇ ਜਿਹੜੇ ਹੋਲੀ ਸਪ੍ਰਿੰਗਸ ਨੇ ਮਿਸਿਸਿਪੀ ਦੇ ਵਿੱਚ, ਨਾਰਥ ਪੋਲ ਆ, ਸੇਮ ਟੈਂਪਰੇਚਰ ਆ ਉੱਥੇ -11 ਡਿਗਰੀ ਦੇ ਨੇੜੇ ਤੇੜੇ। ਦੂਜੀ ਗੱਲ ਇੱਥੇ ਦੇਖਣ ਵਾਲੀ ਇਹ ਆ ਕਿ ਭਾਵੇਂ ਫਲੋਰੀਡਾ ਦੇ ਵਿੱਚ ਹੋਵੇ, ਕਾਫੀ ਠੰਡ ਜ਼ਿਆਦਾ ਪੈ ਰਹੀ ਆ, ਵਿੰਡ ਚਿੱਲ ਜਿਹੜੀਆਂ ਉਹ ਕਾਫੀ ਜ਼ਿਆਦਾ ਚੱਲ ਰਹੀਆਂ ਆ। ਵਾਸ਼ਿੰਗਟਨ ਡੀਸੀ ਦੇ ਵਿੱਚ ਜਿਹੜਾ ਸਨੋ ਡਰਾਟ ਆ ਖਤਮ ਹੋਇਆ। ਐਸੇ ਤਰੀਕੇ ਦੇ ਨਾਲ ਜਿਹੜਾ ਕੱਲ ਸਵੇਰੇ ਵਾਸ਼ਿੰਗਟਨ ਡੀਸੀ ਦੇ ਵਿੱਚ 3 ਇੰਚ, ਡਾਊਨਟਾਊਨ ਡੀਸੀ ਦੇ ਵਿੱਚ 4 ਤੇ ਜਿਹੜੀ ਏਅਰਪੋਰਟ ਬਾਲਟੀਮੋਰ ਦੇ ਵਿੱਚ 4.9 ਇੰਚ ਤੇ ਕੋਲੰਬੀਆ ਦੇ ਵਿੱਚ 5.8 ਇੰਚ ਜਿਹੜੀ ਇਹ ਸਨੋ ਆ, ਇਹ ਦੱਸੀ ਗਈ ਹੈ। ਵਿੰਟਰ ਸਟੋਰਮ ਵਾਰਨਿੰਗਸ ਕਾਫੀ ਥਾਵਾਂ ਦੇ ਉੱਤੇ ਇਸ਼ੂ ਕੀਤੀਆਂ ਗਈਆਂ ਤੇ ਜਿਹਦਾ ਇਸ ਵੇਲੇ ਅਸਰ ਪੂਰੇ ਅਮਰੀਕਾ ਦੇ ਵਿੱਚ ਲਗਭਗ ਐਸੇ ਤਰੀਕੇ ਦੇ ਨਾਲ ਪੈ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਅਸਰ ਐਸੇ ਤਰੀਕੇ ਨਾਲ ਰਹਿਣ ਦਾ ਜਿਹੜੀ ਗੱਲਬਾਤ ਆ, ਉਹ ਕੀਤੀ ਜਾ ਰਹੀ ਹੈ। ਅਗਲੀ ਗੱਲਬਾਤ ਦੋਸਤੋ, ਪਬਲਿਕ ਸਕੂਲ ਦੇ ਜਿਹੜੇ ਸਟੂਡੈਂਟਸ ਨੇ ਬੋਸਟਨ ਦੇ ਵਿੱਚ, ਉਹਨਾਂ ਨੂੰ ਇੱਕ ਸਿੱਧਾ ਰੂਟ ਦਿੱਤਾ ਜਾ ਰਿਹਾ ਵੀ ਤੁਹਾਨੂੰ ਗਰੰਟਿਡ ਜੌਬ ਮਿਲੂਗੀ। ਤੁਸੀਂ ਜਿਹੜਾ ਸ਼ਹਿਰ ਦਾ ਸਭ ਤੋਂ ਵੱਡਾ EMPLOYER ਆ, ਮਾਸ ਜਨਰਲ ਬ੍ਰਿਗਮ ਹੈਲਥ ਸਿਸਟਮ, ਉਹਦੇ ਵਿੱਚ ਤੁਸੀਂ ਜਾਓਗੇ। ਇੱਕ ਨਵਾਂ ਇਨੀਸ਼ੀਏਟਿਵ ਲਿਆ ਜਾ ਰਿਹਾ ਜਿੱਥੇ ਕਿ ਜਿਹੜੇ ਹਾਈ ਸਕੂਲ ਦੇ ਵਿੱਚ ਪੜ੍ਹਨ ਵਾਲੇ ਵਿਦਿਆਰਥੀ ਨੇ, ਉਹ ਆਪਣੇ ਕੈਰੀਅਰ ਨੂੰ ਟ੍ਰੇਨਿੰਗ ਦੇ ਵਿੱਚ ਹਸਪੀਟਲ ਦੇ ਵਿੱਚ ਕਰਨ ਦੇ ਲਈ ਚਾਹੁੰਦੇ ਆ ਤੇ ਉਧਰਲੇ ਪਾਸੇ ਜਾ ਸਕਦੇ ਆ। ਹਸਪਤਾਲਾਂ ਨੂੰ ਵਰਕਰ ਚਾਹੀਦੇ ਹੈ ਨਹੀਂ, ਲੋਕਾਂ ਨੂੰ ਪੱਕੀ ਜੌਬ ਚਾਹੀਦੀ, ਲੋਕਾਂ ਕੋਲ ਉਹ ਹੈ ਨਹੀਂ। ਇਹ ਪ੍ਰੋਗਰਾਮ ਕੀ ਦੱਸ ਰਿਹਾ ਬੋਸਟਨ ਦੇ ਵਿੱਚ ਖਾਸ ਕਰਕੇ, ਬਾਕੀ ਥਾਵਾਂ ਦੇ ਉੱਤੇ ਵੀ ਆ ਪਰ ਖਾਸ ਤੌਰ ਦੇ ਉੱਤੇ ਬੋਸਟਨ ਦੇ ਵਿੱਚ, ਵੀ ਹਾਈ ਸਕੂਲ ਸਟੂਡੈਂਟ ਨੂੰ ਸਿੱਧਾ ਟ੍ਰੇਨ ਕੀਤਾ ਜਾ ਰਿਹਾ ਵੀ ਤੁਸੀਂ ਸਿੱਧੀ ਇਸ ਨੌਕਰੀ ਵਿੱਚ ਚਲੇ ਜਾਓ। 38 ਮਿਲੀਅਨ ਡਾਲਰ ਦੀ ਇਨਵੈਸਟਮੈਂਟ ਜਿਹੜੀ ਬਲੂਮਬਰਗ ਫਿਲੈਂਥਰੋਪਿਸਟ ਨੇ, ਉਹ ਇਹਦੇ ਉੱਤੇ ਲਾ ਰਹੇ ਆ। ਸੋ ਜਿਹੜੇ ਫਿਲੈਂਥਰੋਪਿਸਟ ਨੇ, ਇਹ ਜਿਹੜੇ ਵੱਡੀ ਇੱਕ ਗਿਫਟ ਅਪ ਹਿਸਟਰੀ ਦੇ ਵਿੱਚ ਸਿਟੀ ਦੇ ਪਬਲਿਕ ਸਕੂਲਸ ਨੂੰ ਦਿੱਤਾ ਜਾ ਰਿਹਾ, ਬਹੁਤ ਵੱਡਾ। ਜਿਹੜੇ ਇਹ ਦਾਨੀ ਲੋਕ ਨੇ ਬੇਸਿਕਲੀ, ਇਹ ਇਸ ਤਰੀਕੇ ਦੇ ਨਾਲ ਕਰ ਰਹੇ ਆ ਤੇ ਇਹ ਕਰ ਕੀ ਰਹੇ ਆ ਕਿ ਜਿਹੜੀ ਇੱਕ ਹਾਈ ਸਕੂਲ ਦੇ ਵਿੱਚ 800 ਦੇ ਕਰੀਬ ਸਟੂਡੈਂਟ ਜਿਹੜੇ ਨੇ, ਉਹਨਾਂ ਨੂੰ ਜਿਹੜੀ ਇਸ ਵੇਲੇ ਮਾਸ ਜਨਰਲ ਸਿਸਟਮ ਆ, ਉਹਨੂੰ ਫੀਡ ਕਰਨ ਦੇ ਲਈ ਵਰਤ ਰਹੇ ਆ। ਉੱਥੇ 2000 ਨੌਕਰੀਆਂ ਵਿਹਲੀਆਂ ਪਈਆਂ, ਬੰਦੇ ਹੈ ਨਹੀਂ। ਹੁਣ ਬੰਦੇ ਨਵੇਂ ਆ ਨਹੀਂ ਰਹੇ ਜਾਂ ਦੂਜੇ ਫੀਲਡ ਦੇ ਵਿੱਚ ਜਾ ਰਹੇ ਆ, ਇਹਨਾਂ ਨੂੰ ਬੰਦੇ ਚਾਹੀਦੇ ਤੇ ਇਹਨਾਂ ਨੇ ਹੁਣ ਸਕੀਮ ਇਹ ਬਣਾਈ ਆ ਵੀ ਸਿੱਧੇ high school, public high school ਦੇ ਸਟੂਡੈਂਟਸ ਦੇ ਨਾਲ ਹੀ ਸਿੱਧਾ ਰਾਬਤਾ ਕੀਤਾ ਜਾਵੇ ਤੇ ਉਹਨਾਂ ਨੂੰ ਡਾਇਰੈਕਟ ਰੂਟ ਇੱਧਰ ਨੂੰ ਦੇ ਦਿੱਤਾ ਜਾਵੇ। ਇੱਕ ਤੇ ਉਹਨਾਂ ਦੀ ਪੱਕੀ ਨੌਕਰੀ ਹੋਊਗੀ, ਦੂਜਾ ਇਹਨਾਂ ਨੂੰ ਆਪਣੇ ਕੰਮ ਦੇ ਬੰਦੇ ਮਿਲ ਗਏ। ਇਹ ਇਕੱਲਾ ਬੋਸਟਨ ਦੀ ਗੱਲ ਨਹੀਂ ਆ, ਇਹ ਬੋਸਟਨ 10 ਸ਼ਹਿਰਾਂ ਦੇ ਵਿੱਚੋਂ, ਰੀਜਨਸ ਦੇ ਵਿੱਚ ਇੱਕ ਆ ਜਿੱਥੇ ਇਹ ਬਲੂਮਬਰਗ ਨੇ ਪਲੈਜ ਕੀਤਾ ਆ ਵੀ 250 ਮਿਲੀਅਨ ਡਾਲਰ ਟੋਟਲ ਲਾਉਣਾ ਆ 5 ਸਾਲਾਂ ਦੇ ਵਿੱਚ ਤੇ ਹਸਪਤਾਲਾਂ ਨੂੰ ਹਾਈ ਸਕੂਲਾਂ ਦੇ ਨਾਲ ਜੋੜ ਦੇਣਾ ਸਿੱਧਾ ਹੀ। ਸਟੂਡੈਂਟ ਜਿਹੜੇ ਆ, ਉਹ ਕਾਲਜ ਦੇ ਕ੍ਰੈਡਿਟ ਅਰਨ ਕਰ ਸਕਦੇ ਆ ਵਾਈਲ ਟ੍ਰੇਨਿੰਗ, ਜਦੋਂ ਟ੍ਰੇਨਿੰਗ ਲੈ ਰਹੇ ਆ ਆਪਣੇ ਕੈਰੀਅਰ ਦੇ ਵਿੱਚ ਨਰਸਿੰਗ ਦੇ ਵਿੱਚ ਜਾ ਸਕਦੇ ਆ, ਐਮਰਜੈਂਸੀ ਮੈਡੀਸਨ ਦੇ ਵਿੱਚ ਜਾ ਸਕਦੇ ਆ, ਲੈਬ ਸਾਇੰਸ ਦੇ ਵਿੱਚ ਜਾ ਸਕਦੇ ਆ, ਮੈਡੀਕਲ ਇਮੇਜਿੰਗ ਦੇ ਵਿੱਚ ਜਾ ਸਕਦੇ, ਜਿਹੜੇ ਐਕਸਰੇ ਵਗੈਰਾ ਕਰਦੇ ਆ, ਸਰਜਰੀ ਦੇ ਵਿੱਚ ਜਾ ਸਕਦੇ ਆ। ਇਹ ਸਾਰੇ ਕੁਝ ਦੇ ਵਿੱਚ ਜਿਹੜਾ ਇੱਕ ਵਿਊ ਹੋ ਰਿਹਾ ਹਾਇਰ ਐਜੂਕੇਸ਼ਨ ਦਾ ਕਿ ਡਿਮਾਂਡ ਵੋਕੇਸ਼ਨਲ ਟ੍ਰੇਨਿੰਗ ਦੀ ਬਹੁਤ ਜ਼ਿਆਦਾ ਆ। ਇਹ ਪ੍ਰੋਗਰਾਮ ਹਜ਼ਾਰਾਂ ਹੀ ਸਟੂਡੈਂਟਸ ਨੂੰ ਪ੍ਰਿਪੇਅਰ ਕਰੂਗਾ ਫੁੱਲ ਟਾਈਮ ਜੌਬਸ ਦੇ ਲਈ ਜਦੋਂ ਇਹ ਗ੍ਰੈਜੂਏਸ਼ਨ ਹੋ ਜਾਂਦੇ ਆ ਤੇ ਇਨਸਟੈਡ ਕਿ ਇਹ ਕਾਲਜ ਦੇ ਵਿੱਚ ਜਾਣ, ਜੇ ਉਹ ਚੂਜ਼ ਕਰਦੇ ਆ ਤਾਂ।
ਸੋ ਇੱਕ ਬਹੁਤ ਇਸ ਚੀਜ਼ ਦੀ ਜਿਹੜੀ ਮਤਲਬ ਕਾਲਜ ਦੀ ਉਹ ਵੈਲਿਊ ਜਿਹੜੀ ਕਿਤੇ ਨਾ ਕਿਤੇ ਖਤਮ ਹੋਈ ਆ ਕਾਸਟ ਦੇ ਰਿਲੇਟਿਵ ਜਦੋਂ ਇਸ ਚੀਜ਼ ਨੂੰ ਦੇਖਿਆ ਜਾਂਦਾ ਆ। ਤੇ ਜਿਹੜਾ ਬਲੂਮਬਰਗ ਫਿਲੈਂਥਰੋਪਿਸਟ ਨੇ, ਇਹਨਾਂ ਨੇ ਇਹ ਕਹਿ ਰਹੇ ਨੇ ਇੱਕ ਇੰਟਰਵਿਊ ਦੇ ਵਿੱਚ ਕੱਲ੍ਹ ਇਹਨਾਂ ਨੇ ਕਿਹਾ ਆ ਕਿ ਇਹਨੂੰ ਤੁਸੀਂ ਇੱਦਾਂ ਨਹੀਂ ਦੇਖਿਆ ਜਾਣਾ ਚਾਹੀਦਾ ਵੀ ਜਿਹੜਾ ਕੰਮ ਅਸੀਂ ਕਰ ਰਹੇ ਹਾਂ ਸਕੂਲ ਦੇ ਨਿਆਣਿਆਂ ਨੂੰ ਸਿੱਧਾ ਹੀ ਇੱਕ ਕੋਰਸ ਦੇ ਕੇ ਤੇ ਟ੍ਰੇਨਿੰਗ ਦੇ ਕੇ ਉੱਥੇ ਜੌਬ ਦੇਣੀ, ਵੀ ਅਸੀਂ ਐਂਟੀ ਕੋਈ ਜਿਹੜਾ ਇਹ ਕਾਲਜ ਦੇ ਜਿਹੜੀ ਐਜੂਕੇਸ਼ਨ ਆ ਉਹਦੇ ਵਿਰੋਧ ਦੇ ਵਿੱਚ ਆ। ਅਸੀਂ ਅਸਲ ਦੇ ਵਿੱਚ ਇਹ ਕਹਿੰਦੇ ਚਾਹੁੰਦੇ ਆ ਕਿ ਸਾਡੇ ਕੋਲ ਇੱਕ ਅਪਰਚੂਨਿਟੀ ਆ, ਲੋਕ ਇੱਧਰ ਆਉਣਾ ਚਾਹੁੰਦੇ ਆ ਤੇ ਉਹ ਇੱਧਰਲੇ ਪਾਸੇ ਆਉਣ ਤੇ ਜਿਹੜਾ ਇਸ ਤਰ੍ਹਾਂ ਕੰਮ ਹੋ ਸਕਦਾ ਆ। ਜਿਹੜੀ ਇਹ ਮਿਸ਼ੇਲ ਆਰ ਬਲੂਮਬਰਗ ਨੇ ਇਹ ਫਾਊਂਡੇਸ਼ਨ ਸ਼ੁਰੂ ਕੀਤੀ ਸੀ, ਸਾਬਕਾ ਮੇਅਰ ਸੀ ਨਿਊਯਾਰਕ ਦੇ ਤੇ ਬੋਸਟਨ ਸਬਰਬ ਦੇ ਵਿੱਚ ਗਰੋ ਅਪ ਹੋਏ ਸੀ। ਉਹਨਾਂ ਨੇ ਐਸਟੈਬਲਿਸ਼ ਕੀਤਾ ਕਿ ਇੱਕ ਛੋਟੀ ਜਿਹੀ ਪਾਰਟਨਰਸ਼ਿਪ ਸਕੂਲ ਤੇ ਹਸਪੀਟਲ ਦੇ ਵਿੱਚ ਨਿਊਯਾਰਕ ਦੇ ਵਿੱਚ, ਫਿਲਡੈਲਫੀਆ ਦੇ ਵਿੱਚ, ਨੈਸ਼ਵਿਲ ਦੇ ਵਿੱਚ, ਹਿਊਸਟਨ, ਡੈਲਸ ਤੇ ਬਾਕੀ ਥਾਵਾਂ ਦੇ ਵਿੱਚ ਤੇ ਟੈਨੈਂਸੀ ਦੇ ਕੁਛ ਜਿਹੜੇ ਰੂਰਲ ਏਰੀਆਜ਼ ਨੇ ਟੈਨੈਂਸੀ ਤੇ ਅਲਾਬਾਮਾ ਦੇ, ਉਹਨਾਂ ਦੇ ਵਿੱਚ। ਬੋਸਟਨ ਦੇ ਵਿੱਚ ਜਿਹੜਾ ਪੈਸਾ ਆ, ਜਿਹੜੀ ਮਨੀ ਆ, ਉਹ ਐਡਵਰਡ ਐਮ ਕੁੰਟ ਜਿਹੜੇ ਅਕੈਡਮੀ ਨੂੰ ਅਲਾਓ ਕਰੂਗੀ ਕਿ ਹੈਲਥ ਕੈਰੀਅਰਸ ਨੂੰ ਗ੍ਰੈਜੂਅਲੀ ਡਬਲ ਕਰ ਦਿੱਤਾ ਜਾਵੇ, ਇਹਨਾਂ ਦੀ ਐਨਰੋਲਮੈਂਟ ਨੂੰ 800 ਸਟੂਡੈਂਟਸ ਤੱਕ 400 ਤੋਂ ਵਧਾ ਕੇ ਤੇ ਪੰਜ ਜਿਹੜੇ ਹੈਲਥ ਕੇਅਰ ਕੈਰੀਅਰ ਟਰੈਕ ਇਹਨਾਂ ਨੂੰ ਦੇ ਦਿੱਤੇ ਜਾਣ ਇਨਸਟੈਡ ਕਿ ਜਿਹੜੇ ਇਸ ਵੇਲੇ ਦੋ ਚੱਲ ਰਿਹਾ, ਤੇ ਨਵਾਂ ਕਰਿਕੂਲਮ ਇਹਦਾ ਡਿਵੈਲਪ ਕੀਤਾ ਜਾਊਗਾ ਜਿਹੜਾ ਮਾਸ ਜਨਰਲ ਬ੍ਰਿਗਮ ਦੇ ਦੁਆਰਾ। ਤੇ ਸਟੂਡੈਂਟਸ ਜਿਹੜੇ ਆ ਉਹ ਸਪੈਸ਼ਲਿਟੀ ਆਪਣੀ ਚੂਜ਼ ਕਰ ਲੈਣਗੇ 10ਵੀਂ ਪਾਸ ਕਰਨ ਤੋਂ ਬਾਅਦ, 10 ਗ੍ਰੇਡ ਦੇ ਵਿੱਚ ਹੀ ਉਹਨਾਂ ਨੇ ਇਹਨੂੰ ਚੂਜ਼ ਕਰ ਲੈਣਾ ਤੇ ਫਿਰ ਜਿਹੜਾ ਟਾਈਮ ਆ ਉਹ ਐਜ਼ ਅ ਜੂਨੀਅਰ ਤੇ ਸੀਨੀਅਰ ਟ੍ਰੇਨਿੰਗ ਹਸਪਤਾਲ ਦੀਆਂ ਲੈਬਸ ਦੇ ਵਿੱਚ, ਐਮਰਜੈਂਸੀ ਡਿਪਾਰਟਮੈਂਟਸ ਦੇ ਵਿੱਚ ਤੇ ਦੂਜੇ ਜਿਹੜੀਆਂ ਸੈਟਿੰਗਸ ਆ ਸਕੂਲ ਦੀਆਂ ਉਹਦੇ ਵਿੱਚ ਸਪੈਂਡ ਕਰਨਗੇ। 1995 ਦੇ ਵਿੱਚ ਕੈਨੇਡੀਅਨ ਅਕੈਡਮੀ ਬਣੀ ਸੀ ਤੇ ਵੇਟਿੰਗ ਲਿਸਟ ਦੇ ਉੱਤੇ 400 ਸਟੂਡੈਂਟ ਉਹਨਾਂ ਦੇ ਲੀਡਰ ਸੀਗੇ ਜਿਹੜੇ ਦੱਸ ਰਹੇ ਆ 400 ਸਟੂਡੈਂਟ ਵੇਟਿੰਗ ਲਿਸਟ ਦੇ ਉੱਤੇ ਆ। ਤੇ ਇਹਦੇ ਨਾਲ ਹੁਣ ਇਹ ਇੱਕ ਇਸ ਗੱਲ ਦਾ ਵੀ ਜਿਹੜਾ ਸ਼ੀਸ਼ਾ ਆ ਕਿ ਲੋਕਾਂ ਦਾ, ਬੱਚਿਆਂ ਦਾ ਇੰਟਰਸਟ ਇਧਰਲੇ ਪਾਸੇ ਹੈਗਾ ਵੋਕੇਸ਼ਨਲ ਟ੍ਰੇਨਿੰਗ ਦੇ ਵਿੱਚ। ਤੇ ਇੱਕ ਜਿਹੜੀ 2019 ਦੀ ਸਟੇਟ ਰਿਪੋਰਟ ਆਈ ਸੀ ਵੋਕੇਸ਼ਨਲ ਐਜੂਕੇਸ਼ਨ ਦੇ ਬਾਰੇ ਮੈਸਾਚੂਸੀ ਦੇ ਵਿੱਚ, ਉਹਦੇ ਵਿੱਚ ਇਹ ਪਤਾ ਲੱਗਾ ਸੀ ਕਿ ਸਟੂਡੈਂਟਸ ਦੀ ਡਿਮਾਂਡ ਵਧੀ ਆ 33% 5 ਸਾਲਾਂ ਦੇ ਵਿੱਚ। ਸੋ ਇਹ ਇੱਕ ਨਵਾਂ ਜਿਹੜਾ ਕੰਮ ਕੀਤਾ ਜਾ ਰਿਹਾ ਔਰ ਇਹ ਮਦਦ ਕੀਤੀ ਜਾ ਰਹੀ ਆ ਤੇ ਇਸ ਪ੍ਰੋਜੈਕਟ ਦੇ ਨਾਲ ਦੋਵੇਂ ਪਾਸੇ, ਇੱਕ ਤਾਂ ਜੇ ਇਸ ਸੈਕਟ ਦੇ ਵਿੱਚ ਲੋੜ ਆ ਲੋਕਾਂ ਦੀ ਉਧਰਲੇ ਪਾਸੇ ਲੋਕ ਜਾਣਗੇ, ਦੂਜੇ ਪਾਸੇ 10ਵੀਂ ਤੋਂ ਬਾਅਦ ਹੀ ਨਿਆਣੇ ਨੂੰ ਇੱਕ ਜਿਹੜਾ ਰੂਟ ਦੇ ਦਿੱਤਾ ਜਾਊਗਾ ਕਿ ਤੂੰ ਇਸ ਪਾਸੇ ਜਾ ਕੇ ਤੇ ਇੱਥੇ ਜਾਣਾ ਆ, ਤੇ ਉਹਦੇ ਨਾਲ ਵੀ ਜਿਹੜੇ ਆ ਉਹ ਕਾਫੀ ਜ਼ਿਆਦਾ ਇਸ ਚੀਜ਼ ਦਾ ਫਾਇਦਾ ਹੋਊਗਾ ਉਹਨਾਂ ਨੂੰ, EMPLOYER ਨੂੰ ਜਿਹੜੇ ਕੰਮ ਕਰਨ ਵਾਲੇ ਚਾਹੀਦੇ ਆ ਉਹ ਮਿਲ ਜਾਣਗੇ ਤੇ ਜਿਹੜੇ ਸਟੂਡੈਂਟਸ ਨੇ ਉਹਨਾਂ ਨੂੰ ਘੱਟੋ ਘੱਟ ਇੱਕ ਜਿਹੜਾ ਸਿੱਧਾ ਸਿੱਧਾ ਟਰੈਕ ਮਿਲ ਜੂਗਾ ਕਿ ਉਹਨਾਂ ਨੇ ਕਿੱਧਰਲੇ ਪਾਸੇ ਜਾਣਾ। ਇੱਕ ਬਹੁਤ ਹੀ ਪਾਵਰਫੁਲ ਮਾਡਲ ਇਹ ਦੱਸਿਆ ਜਾ ਰਿਹਾ।
ਆਇਓਵਾ ਕਾਕਸ ਦੇ ਵਿੱਚ ਡੋਨਾਲਡ ਟਰੰਪ ਦੀ ਜਿੱਤ ਦੇ ਚਰਚੇ ਹਜੇ ਵੀ ਜਾਰੀ ਨੇ ਤੇ ਕਿਸੇ ਨਾ ਕਿਸੇ ਤਰ੍ਹਾਂ ਪੂਰੀ ਦੁਨੀਆ ਦੇ ਵਿੱਚੋਂ ਇਸ ਗੱਲ ਦੇ ਉੱਤੇ ਨਿਗਾਹ ਟਿਕੀ ਆ। ਅਮਰੀਕਾ ਦੇ ਲੋਕ ਜਦੋਂ ਰਾਸ਼ਟਰਪਤੀ ਚੁਣ ਰਹੇ ਆ ਜਾਂ ਰਾਸ਼ਟਰਪਤੀ ਦਾ ਉਮੀਦਵਾਰ ਚੁਣ ਰਹੇ ਆ, ਅਸਲ ਦੇ ਵਿੱਚ ਉਹ ਆਪਣੇ ਲਈ ਨਹੀਂ ਚੁਣ ਰਹੇ, ਆਪਣੇ ਲਈ ਤਾਂ ਚੁਣ ਹੀ ਰਹੇ ਆ, ਪਰ ਸਗੋਂ ਪੂਰੀ ਦੁਨੀਆ ਦੇ ਲਈ ਇੱਕ ਮਾਡਲ ਵੀ ਪੇਸ਼ ਕਰ ਰਹੇ ਆ, ਕਿਉਂਕਿ ਅਮਰੀਕਾ ਸਿੱਧੇ ਸਿੱਧੇ ਰੂਪ ਦੇ ਵਿੱਚ ਹਰ ਇੱਕ ਦੇਸ਼ ਦੇ ਨਾਲ ਇਹਨਾਂ ਦਾ ਲੈਣਾ ਦੇਣਾ ਆ ਤੇ ਇਹ ਪ੍ਰਭਾਵ ਵੀ ਪਾਉਂਦਾ ਹਰ ਇੱਕ ਦੇਸ਼ ਦੀ ਸਿਆਸਤ ਦੇ ਉੱਤੇ, ਉਹਨਾਂ ਦੀ ਇਕਨੋਮੀ ਦੇ ਉੱਤੇ। ਦੁਨੀਆ ਸਾਰੀ ਅਮਰੀਕਾ ਵੱਲ ਦੇਖਦੀ ਵੀ ਆ। ਸੋ ਜਦੋਂ ਅਮਰੀਕਾ ਵਿੱਚ ਰਹਿਣ ਵਾਲੇ ਲੋਕ ਵੋਟ ਪਾ ਕੇ ਆਪਣੇ ਰਾਸ਼ਟਰਪਤੀ ਨੂੰ ਚੁਣ ਰਹੇ ਆ, ਤਾਂ ਇੱਕ ਤਰੀਕੇ ਦੇ ਨਾਲ ਪੂਰੀ ਦੁਨੀਆ ਦੇ ਜਿਹੜੇ ਮੋਹਰੀ ਬੰਦੇ ਨੂੰ ਚੁਣ ਰਹੇ ਆ, ਜਿਹਨੇ ਦੁਨੀਆ ਨੂੰ ਲੀਡ ਕਰਨਾ। ਹੁਣ ਇਸੇ ਕਰਕੇ ਹੀ ਆਇਓਵਾ ਕਾਕਸ ਭਾਵੇਂ ਹਜੇ ਪਹਿਲਾ ਇਹ ਸਟੈਪ ਆ ਨੋਮੀਨੇਸ਼ਨ ਦੇ ਵਿੱਚ ਕਿ ਕਿਹਨੇ ਬਣਨਾ ਆ ਰਿਪਬਲਿਕਨ ਪਾਰਟੀ ਦਾ, ਨਿਊ ਹੈਂਪਸ਼ਾਇਰ 23 ਜਨਵਰੀ ਨੂੰ ਉਹਨਾਂ ਦਾ ਹੋਣਾ ਆ ਤੇ ਫਿਰ ਹੌਲੀ ਹੌਲੀ ਚੱਲਣਾ। ਪਰ ਦੁਨੀਆ ਦੇ ਜਿਹੜੇ ਬਾਕੀ ਦੇਸ਼ ਨੇ, ਉਹਨਾਂ ਦੇ ਲੀਡਰ ਵੀ ਇਹਦੇ ਉੱਤੇ ਕਮੈਂਟ ਕਰਨਾ ਉਹਨਾਂ ਨੇ ਸ਼ੁਰੂ ਕਰ ਦਿੱਤਾ। ਜਸਟਿਨ ਟਰੂਡੋ ਹੁਣੀ ਇਸ ਗੱਲ ਦੇ ਉੱਤੇ ਹੁਣ ਉਹਨਾਂ ਨੇ ਕਿਹਾ ਆ ਕਿ ਕਿਉਂਕਿ ਇਸ ਸਾਲ ਦੇ ਵਿੱਚ ਅਮਰੀਕਾ ਦੇ ਵਿੱਚ ਇਲੈਕਸ਼ਨ ਆ, ਪਰ ਇਹ ਵੀ ਆ ਕਿ ਕੈਨੇਡਾ ਜਾਂ ਪੂਰੀ ਦੁਨੀਆ ਜਿਹੜੀ ਆ ਉਹ ਕਿਸ ਤਰੀਕੇ ਦੇ ਨਾਲ ਡੋਨਾਲਡ ਟਰੰਪ ਦੇ ਵਾਪਸ ਆਉਣ ਨੂੰ ਦੇਖ ਰਹੀ ਆ। ਜਸਟਿਨ ਟਰੂਡੋ ਦੇ ਅਨੁਸਾਰ ਡੋਨਾਲਡ ਟਰੰਪ ਦਾ ਵਾਪਸ ਆਉਣਾ ਇੰਨਾ ਸੌਖਾ ਨਹੀਂ ਜਿੰਨਾ ਦੱਸਿਆ ਜਾ ਰਿਹਾ, ਕਿ ਪਹਿਲੀ ਵਾਰ 4 ਸਾਲਾਂ ਦੇ ਵਿੱਚ ਡੋਨਾਲਡ ਟਰੰਪ ਇੱਕ ਰੀਅਲ ਚੈਲੰਜ ਸੀ। ਜਿਹੜੀ ਗੱਲ ਪ੍ਰਾਈਮ ਮਿਨਿਸਟਰ ਨੇ ਕਹੀ ਹੈ, ਇੱਕ 101 ਗੱਲਬਾਤ ਉਹਨਾਂ ਨੇ ਕੀਤੀ ਆ ਇੱਕ ਨਿਊਜ਼ ਏਜੰਸੀ ਦੇ ਨਾਲ। ਉਹ ਇਹ ਕਹਿੰਦੇ ਕਿ ਜਿਹੜੇ ਮਿਸਟਰ ਟਰੰਪ ਨੇ, ਉਹਨਾਂ ਦੀ ਇੰਟੈਂਸ਼ਨ ਜੇ ਉਹ ਦੁਬਾਰਾ ਇਲੈਕਟ ਹੋ ਜਾਂਦੇ ਆ ਤਾਂ ਉਹ ਇੱਕ ਵਾਰੀ ਫੇਰ ਚੈਲੰਜਿੰਗ ਹੋਊਗੀ, ਕਿਉਂਕਿ ਤੁਹਾਨੂੰ ਪਤਾ ਬਹੁਤੇ ਜ਼ਿਆਦਾ ਵਧੀਆ ਸੰਬੰਧ ਰਹੇ ਨਹੀਂ। ਤੇ ਮਤਲਬ ਇਹ ਆ, ਕੀ ਸਮਝਿਆ ਜਾਵੇ ਇਹਦਾ ਕਿ ਟਰੂਡੋ ਜੋ ਬਾਈਡਨ ਦੇ ਹੱਕ ਵਿੱਚ ਆ ਜਾਂ ਨਵੰਬਰ ਦੀਆਂ ਜਿਹੜੀਆਂ ਵੋਟਾਂ ਸਾਹਮਣੇ ਆਉਂਦੀਆਂ ਸੀ ਬਾਈਡਨ ਤੇ ਟਰੰਪ ਦੇ ਵਿੱਚ, ਤੇ ਉਹ ਕਿਸ ਪਾਸੇ ਨੂੰ ਜਾ ਰਹੇ ਆ? ਉਹ ਕਹਿੰਦੇ ਸਵਾਲ ਇਸ ਵੇਲੇ ਇਹ ਨਹੀਂ ਕਿ ਜਿਹੜੀ ਅਲਾਈਨਮੈਂਟ ਕਿਸ ਤਰ੍ਹਾਂ ਦੀ ਆ, ਪਰ ਚਾਹੇ ਐਨਵਾਇਰਮੈਂਟ, ਚਾਹੇ ਹਿਊਮਨ ਰਾਈਟਸ, ਚਾਹੇ ਇੰਟਰਨੈਸ਼ਨਲ ਇੰਗੇਜਮੈਂਟ ਆ, ਉਹਦੇ ਵਿੱਚ ਜਿਹੜੀ ਇਸ ਵੇਲੇ ਦੇ ਪ੍ਰੈਜ਼ੀਡੈਂਟ ਬਾਈਡਨ ਦੇ ਨਾਲ ਉਹ ਮਤਲਬ ਕੁਦਰਤੀ ਆ ਵੀ ਇਹ ਕਹਿੰਦੇ ਅਸੀਂ ਆਸ ਕਰਦੇ ਹਾਂ ਉਹ ਐਸੇ ਤਰ੍ਹਾਂ ਰਹੂਗੀ ਤੇ ਅਸੀਂ ਜ਼ਿਆਦਾ ਅਲਾਈਨ ਇਹਨਾਂ ਦੇ ਨਾਲ ਰਵਾਂਗੇ। ਸੋਮਵਾਰ ਰਾਤ ਨੂੰ ਡੋਨਾਲਡ ਟਰੰਪ ਜਿੰਨੇ ਵਧੀਆ ਤਰੀਕੇ ਦੇ ਨਾਲ ਸਾਹਮਣੇ ਆਇਆ, ਇਮਰਜ ਕੀਤੇ ਆ ਉਹ ਆਇਓਵਾ ਕਾਕਸ ਦੇ ਵਿੱਚ ਇੱਕ ਸਟਰੋਂਗ ਤੇ ਲਗਭਗ ਇੱਕ ਜਿਹੜੀ ਆ ਜਿਹੜੀ ਇਨਐਵਿਟੇਬਲ ਮੋਮੈਂਟਮ ਉਹਨਾਂ ਨੂੰ ਮਿਲ ਗਿਆ ਆ ਰਿਪਬਲਿਕਨ ਕੈਂਡੀਡੇਟ ਵਜੋਂ ਤੇ ਪ੍ਰੈਜ਼ੀਡੈਂਸ਼ੀਅਲ ਵੋਟ ਦੇ ਮਾਮਲੇ ਦੇ ਵਿੱਚ। ਜਿਹੜਾ ਕੁਐਸਚਨ ਤੇ ਆਨਸਰ ਸੈਸ਼ਨ ਸੀਗਾ ਮੌਂਟਰੀਅਲ ਚੈਂਬਰ ਆਫ ਕਾਮਰਸ ਦੇ ਨਾਲ, ਟਰੂਡੋ ਨੂੰ ਇਹ ਪੁੱਛਿਆ ਗਿਆ ਕਿ ਉਹ ਕਿਸ ਤਰੀਕੇ ਦੇ ਨਾਲ ਕੈਨੇਡਾ ਕਿਸ ਤਰੀਕੇ ਦੇ ਨਾਲ ਤਿਆਰ ਹੋ ਰਿਹਾ ਵੀ ਜੇ ਅਮਰੀਕਾ ਦੇ ਵਿੱਚ ਡੋਨਾਲਡ ਟਰੰਪ ਚੁਣੇ ਜਾਂਦੇ ਆ ਤਾਂ। ਉਹ ਕਹਿੰਦੇ ਅਸੀਂ ਰੈਡੀ ਆ ਇਸ ਗੱਲ ਦੇ ਲਈ, ਅਮਰੀਕਨਸ ਜਿਹੜੇ ਆ ਉਹ ਜੋ ਕੁਝ ਵੀ ਫੈਸਲਾ ਨਵੰਬਰ ਦੇ ਵਿੱਚ ਕਰ ਰਹੇ ਆ, ਪਰ ਪ੍ਰਾਈਮ ਮਿਨਿਸਟਰ ਜਿਹੜੇ ਫ੍ਰੈਂਚ ਦੇ ਵਿੱਚ ਬੋਲ ਰਹੇ ਸੀ, ਉਹਨਾਂ ਨੇ ਜਿਹੜੀਆਂ ਚੋਇਸਸ ਆ, ਜਿਹੜੀਆਂ ਡੈਮੋਕ੍ਰੇਸੀ ਸਟੇਕ ਦੇ ਉੱਤੇ ਵਰਗੀਆਂ ਟਰਮ ਵੀ ਗੱਲਬਾਤ ਕੀਤੀ, ਉਹਨਾਂ ਦੇ ਚੋਇਸ ਕਿ ਅਮਰੀਕਨਸ ਇਸ ਵੇਲੇ ਜੋ ਕੁਝ ਬਣਾ ਰਹੇ ਆ, ਪਰ ਅਸੀਂ ਫਿਊਚਰ ਦੇ ਵਿੱਚ ਜਿਹੜਾ ਹੀ ਰਵਾਂਗੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕਰਨਾ ਆ ਤੇ ਕੋਈ ਜਿਹੜੀ ਉਸ ਤਰ੍ਹਾਂ ਦੀ ਮੂਵਮੈਂਟ ਸਾਡੇ ਕੋਲ ਨਾ ਆਵੇ। ਹੁਣ ਇਹ ਇੱਕ ਜਿਹੜੇ ਟਰੂਡੋ, ਕਿਉਂਕਿ ਜਦੋਂ ਇਹ ਦੱਸ ਰਿਹਾ ਸੀ ਭੀੜ ਨੂੰ ਮੌਂਟਰੀਅਲ ਦੇ ਵਿੱਚ ਕਿ ਜਿਹੜੀ ਨੈਕਸਟ ਇਲੈਕਸ਼ਨ ਕੈਨੇਡਾ ਦੇ ਵਿੱਚ ਆ, ਜਿਹੜੀ ਉਹ ਕੰਜ਼ਰਵੇਟਿਵ ਦੇ ਲੀਡਰ ਪੀਅਰ ਪੋਲੀਏਵ ਦੇ ਉਲਟਾ, ਤਾਂ ਕੀ ਉਹ ਵੀ ਇੱਕ ਸਿਮਿਲਰ ਚੁਆਇਸ ਹੈਗੀ ਆ? ਉਹ ਕਹਿੰਦੇ ਵੀ ਇਹ ਜਿਹੜੀ ਕਨਵਰਸੇਸ਼ਨ ਹੈਗੀ ਆ, ਇਹਦੇ ਵਿੱਚ ਦੀ ਅਸੀਂ ਜਾ ਰਹੇ ਆ। ਹੁਣ ਜਿਹੜੀ ਇੱਥੇ ਵੀ ਕਿਉਂਕਿ ਬੇਸਿਕਲੀ ਰਿਪਬਲਿਕਨ ਤੇ ਇੱਥੋਂ ਦੇ ਕੰਜ਼ਰਵੇਟਿਵ ਦੀ ਸੋਚ ਕਿਤੇ ਨਾ ਕਿਤੇ ਜਿਹੜੀ ਆ ਉਹ ਮਿਲਦੀ ਆ, ਤੇ ਜਿਹੜਾ ਆਪਣੇ North America Free Trade Agreement ਆ ਤੇ ਉਹਦੇ ਵਿੱਚ ਇੱਕ ਜਿਹੜੀ ਕੈਨੇਡਾ ਬਹੁਤ ਵੱਡੀ ਚੀਜ਼ ਆ, ਅਮਰੀਕਾ ਬਹੁਤ ਵੱਡੀ ਚੀਜ਼ ਆ, ਇਸੇ ਵਿੱਚ ਕੀ ਅਸਰ ਪੈਂਦਾ ਦੂਜੇ ਪਾਸੇ ਡੋਨਲਡ ਟਰੰਪ ਦੇ ਆਉਣ ਦੇ ਨਾਲ ਤੇ ਕਿਸ ਤਰ੍ਹਾਂ ਦੇ ਸੰਬੰਧ ਕੈਨੇਡਾ ਦੇ ਵਿੱਚ ਜਾਂਦੇ ਆ। ਹਾਲਾਂਕਿ ਬਹੁਤ ਇਹ ਪਹਿਲਾਂ ਦੀ ਗੱਲ ਆ, ਹਜੇ ਤੇ ਉਹਨਾਂ ਦੇ ਉਮੀਦਵਾਰ ਵੀ ਨਹੀਂ ਚੁਣੇ ਗਏ ਅਮਰੀਕਾ ਦੇ, ਉਹਨੂੰ ਵੀ ਅਜੇ ਬੜਾ ਟਾਈਮ ਲੱਗਣਾ, ਫੇਰ ਜਾ ਕੇ ਕੌਣ ਰਾਸ਼ਟਰਪਤੀ ਬਣਦਾ ਤੇ ਇਧਰਲੇ ਪਾਸੇ ਟਰੂਡੋ ਸਾਹਿਬ ਰਹਿੰਦੇ ਆ, ਇਲੈਕਸ਼ਨ ਆਉਂਦੀ ਆ, ਪੀਅਰ ਪੋਲੀਏਵ ਬਣਦੇ ਆ, ਗੱਲਾਂ ਬਾਅਦ ਦੀਆਂ ਆ। ਪਰ ਚਰਚਾ ਇਸ ਵੇਲੇ ਇਸ ਗੱਲ ਦੀ ਚੱਲ ਰਹੀ ਆ। ਜਿਹੜਾ ਇੱਕ ਐਬਕਸ ਦਾ ਡਾਟਾ ਆਇਆ ਸੀ, ਉਹਨਾਂ ਨੇ ਦੱਸਿਆ ਸੀ ਕਿ ਕੈਨੇਡੀਅਨਸ ਜਿਹੜੇ ਜ਼ਿਆਦਾ ਇਸ ਗੱਲ ਦੇ ਵਿੱਚ ਨੇ ਟਰੰਪ ਨੂੰ ਲੈ ਕੇ ਜਿੰਨੇ ਉਹ 8 ਸਾਲ ਪਹਿਲਾਂ ਇਸ ਤਰੀਕੇ ਦੇ ਨਾਲ ਸੀਗੇ, ਪਰ ਜਿਹੜੇ ਉਹ ਓਨੇ ਪੋਲਰਾਈਜ਼ ਨਹੀਂ ਆ ਜਿੰਨੇ ਅਮਰੀਕਨਸ ਇਸ ਵੇਲੇ ਹੈਗੇ ਆ। ਉਹ ਜਿਹੜੇ ਅਮਰੀਕਨਸ ਨੇ ਪਾਰਟੀ ਨੂੰ ਲੈ ਕੇ ਜ਼ਿਆਦਾ, ਪਾਰਟੀ ਲਾਈਨ ਨੂੰ ਲੈ ਕੇ ਡਿਵਾਈਡਡ ਨੇ। ਜਿਹੜੇ ਐਬਕਸ ਦੇ CEO ਨੇ ਡੇਵਿਡ ਕੋਲਟੋ, ਉਹਨੇ ਰਿਪੋਰਟ ਦਿੱਤੀ ਸੀ ਕਿ ਜਿਹੜਾ ਲੇਟੈਸਟ ਸਰਵੇ ਕੀਤਾ ਹੈ ਉਹਦੇ ਵਿੱਚ ਅਸੀਂ ਅਮਰੀਕਾ ਦੇ ਇਲੈਕਸ਼ਨ ਬਾਰੇ ਕੈਨੇਡੀਅਨਸ ਦੀ ਜਿਹੜੀ ਓਪੀਨੀਅਨ ਦੇਖੀ ਆ, ਸਪੈਸ਼ਲੀ ਜਿਹੜੇ ਕੰਜ਼ਰਵੇਟਿਵ ਆ, ਉਹਨਾਂ ਨੇ ਟਰੂਡੋ ਦਾ ਵਿਊ ਕਿ ਜਿਹੜੀ ਇਸ ਤਰ੍ਹਾਂ ਮਤਲਬ ਸ਼ੇਅਰ ਇਦਾਂ ਸੋਚਦੇ ਆ ਵੀ ਕਿ ਜਿਹੜੀ ਟਰੰਪ ਦੀ ਜਿੱਤ ਆ ਉਹ ਮਾੜੀ ਖਬਰ ਹੋਊਗੀ। 66% ਕੈਨੇਡੀਅਨ ਬਾਈਡਨ ਨੂੰ ਫੇਵਰ ਕਰ ਰਹੇ ਆ ਟਰੰਪ ਦੇ ਮੁਕਾਬਲੇ, ਤੇ ਕਾਫੀ ਜ਼ਿਆਦਾ ਡਿਵਾਈਡਡ ਨੇ ਕੰਜ਼ਰਵੇਟਿਵ ਸਪੋਰਟਰਸ ਦੇ ਵਿੱਚ। 57% ਕੰਜ਼ਰਵੇਟਿਵ ਸਪੋਰਟ ਕਰ ਰਿਹਾ ਟਰੰਪ ਦੀ, 43% ਬਾਈਡਨ ਦੀ। ਦੂਜੇ ਪਾਸੇ ਜਿਹੜੀ ਮੈਜੋਰਿਟੀ ਲਿਬਰਲਸ ਦੀ ਤੇ ਐਨਡੀਪੀ ਸਪੋਰਟਰਸ ਦੀ ਹੈਗੀ ਆ, ਉਹ ਬਾਈਡਨ ਨੂੰ ਪ੍ਰੈਫਰ ਕਰ ਰਹੀ ਆ। ਤੇ ਜਿਹੜੇ ਯੰਗਰ ਕੈਨੇਡੀਅਨਸ ਨੇ, ਪਾਰਟਿਕੂਲਰਲੀ ਜਿਹੜੇ 30 ਸਾਲ ਤੋਂ ਥੱਲੇ ਆ, ਉਹ ਟਰੰਪ ਵਾਲੇ ਪਾਸੇ ਜ਼ਿਆਦਾ ਆ, ਤੇ ਜੇ ਉਹਨਾਂ ਦਾ ਮੁਕਾਬਲਾ 60 ਸਾਲ ਤੋਂ ਵੱਧ ਵਾਲਿਆਂ ਨਾਲ ਕੀਤਾ ਜਾਵੇ। ਐਬਕਸ ਨੇ ਆਨਲਾਈਨ ਪੈਨਲ ਯੂਜ਼ ਕਰਕੇ 1500 ਕੈਨੇਡੀਅਨਸ ਦਾ ਸਰਵੇ ਕੀਤਾ ਸੀ, ਜਿਹਦੇ ਵਿੱਚ ਜਨਵਰੀ 4 ਤੋਂ 9 ਤੱਕ ਇਹ ਸਰਵੇ ਸੀਗਾ ਤੇ ਉਹਦੇ ਵਿੱਚ ਪੋਲ ਦੇ ਵਿੱਚ ਜਿਹੜਾ ਇਹ ਨਹੀਂ ਕੀਤਾ ਗਿਆ ਕਿ ਕਿੰਨਾ ਇਹਦੇ ਵਿੱਚ ਹੋ ਸਕਦਾ ਫਰਕ ਜਿਹੜਾ ਆ, ਪਰ ਇੱਕ ਰੈਂਡਮ ਸੈਂਪਲ ਸੀਗਾ, ਉਹਦੇ ਵਿੱਚੋਂ ਇਹਨਾਂ ਨੇ ਗੱਲਬਾਤ ਕੱਢ ਕੇ ਸਾਹਮਣੇ ਦੱਸੀ ਸੀ। ਹੁਣ ਕੁਦਰਤੀ ਆ ਕਿ ਉਹ ਜਿਹੜੇ ਡੈਮੋਕ੍ਰੈਟ ਇੱਥੇ ਲਿਬਰਲਸ ਦੀ ਤੇ ਐਨਡੀਪੀ ਦੀ ਸੋਚ ਆ, ਫੈਡਰਲ ਐਨਡੀਪੀ ਦੀ, ਉਹ ਉੱਥੋਂ ਦੇ ਡੈਮੋਕ੍ਰੈਟਸ ਦੇ ਨੇੜੇ ਆ ਤੇ ਕੁਦਰਤੀ ਆ ਉਹ ਜ਼ਿਆਦਾ ਜਿਹੜੇ ਆ ਫਿਰ ਬਾਈਡਨ ਨੂੰ ਹੀ ਚੰਗਾ ਸਮਝਣਗੇ। ਤੇ 66% ਲੋਕਾਂ ਨੇ ਕਿਹਾ ਵੀ ਜੋ ਬਾਈਡਨ ਚੰਗਾ ਰਾਸ਼ਟਰਪਤੀ ਜਿਹੜੇ ਉਹ ਹੈਗੇ। ਹਾਲਾਂਕਿ ਜਿੱਦਾਂ ਪਹਿਲਾਂ ਦੱਸਿਆ, ਕੌਣ ਹਜੇ ਉਮੀਦਵਾਰ ਬਣਦਾ ਤੇ ਕਿਹਨੇ ਜਿੱਤਣਾ ਬਾਅਦ ਦੀ ਗੱਲ ਹੈ, ਪਰ ਟ੍ਰੈਂਡਸ ਜਿਹੜੇ ਆ ਉਹ ਇਸ ਤਰੀਕੇ ਦੇ ਨਾਲ ਸਾਹਮਣੇ ਆ ਰਹੇ ਆ। ਅਗਲੀ ਗੱਲਬਾਤ ਦੋਸਤੋ, ਇਸ ਵੇਲੇ ਮੂਨ ਦੇ ਉੱਤੇ ਜਿਹੜਾ ਮਿਸ਼ਨ ਆ ਚੱਲ ਰਿਹਾ, ਦੁਨੀਆ ਦਾ ਇੱਕ ਨਿਸ਼ਾਨਾ, ਖਾਸ ਕਰ ਅਮਰੀਕਾ ਦਾ, ਨਾਸਾ ਦਾ, ਕਿ ਮੂਨ ਦਾ ਪ੍ਰੋਗਰਾਮ ਆ ਤੇ ਇਹਦੀ ਇਸ ਵੇਲੇ ਕਾਸਟ ਕਿੰਨੀ ਆ, ਉਹ ਸਾਰੀ ਚਰਚਾ ਦੇ ਵਿੱਚ ਆ। ਮੰਨਿਆ ਇਹ ਜਾ ਰਿਹਾ ਕਿ ਚੀਨ ਵਾਲੇ ਹੋ ਸਕਦਾ ਅਮਰੀਕਾ ਵਾਲਿਆਂ ਨਾਲੋਂ ਪਹਿਲਾਂ ਚੰਦ ਤੇ ਪਹੁੰਚ ਜਾਣ। ਬੁੱਧਵਾਰ ਨੂੰ ਜਦੋਂ ਮੈਂਬਰ ਕਾਂਗਰਸ ਦੇ ਮੈਂਬਰ ਅੱਜ ਇਸ ਗੱਲ ਦੇ ਉੱਤੇ ਕੰਸਰਨ ਆਪਣਾ ਕਰ ਰਹੇ ਸੀ ਵੀ ਨਾਸਾ ਦੀ ਜਿਹੜੀ ਆਰਟਮਸ ਮੂਨ ਪ੍ਰੋਗਰਾਮ ਆ ਉਹ ਡਿਲੇ ਆ ਤੇ ਇਹਦੀ ਜਿਹੜੀ ਕਾਸਟ ਆ ਉਹਦੇ ਨਾਲ ਅਮਰੀਕਾ ਦੇ ਵਿੱਚ ਇੱਕ ਤਰ੍ਹਾਂ ਦਾ ਡਰ ਆ ਤੇ ਐਸਟਰੋਨੌਟ ਮੂਨ ਦੇ ਉੱਤੇ ਚਾਈਨ ਤੋਂ ਪਹਿਲਾਂ ਜਾਣਾ ਤੇ ਸਪੇਸ ਸੁਪਰ ਪਾਵਰ ਬਣਨਾ, ਇਹਦੇ ਉੱਤੇ ਕਰ ਰਹੇ ਆ। ਪਿਛਲੇ ਹਫਤੇ ਨਾਸਾ ਦੇ ਐਡਮਿਨਿਸਟ੍ਰੇਟਰ ਬਿਲ ਨੈਲਸਨ ਨੇ ਅਨਾਉਂਸ ਕੀਤਾ ਸੀ ਕਿ ਸਪੇਸ ਏਜੰਸੀ ਦੀ ਪਹਿਲੀ ਅਟੈਂਪਟ ਐਸਟਰੋਨੌਟ ਚੰਦ ਦੇ ਉੱਤੇ ਭੇਜਣ ਦੇ ਲਈ ਸਾਨੂੰ 50 ਸਾਲ ਲੇਟ ਆ ਤੇ ਇਸ ਸਾਲ ਤੋਂ ਲੈ ਕੇ ਸਤੰਬਰ 2025 ਤੱਕ ਪਹਿਲਾ ਲਿਊਨਰ ਲੈਂਡਿੰਗ ਜਦੋਂ ਅਪੋਲੋ ਇਰਾ ਦੇ ਵਿੱਚ ਉੱਥੇ ਸੀਗਾ ਤੇ ਉਹਦੇ ਤੋਂ ਬਾਅਦ ਸਤੰਬਰ 2026 ਦੇ ਵਿੱਚ ਗੱਲਬਾਤ ਦੱਸੀ ਜਾ ਰਹੀ ਹੈ। ਜਿਹੜੀ ਇਹ ਗੱਲਬਾਤ ਉਦੋਂ ਆ ਰਹੀ ਹੈ, ਜਿਹੜੀਆਂ ਏਜੰਸੀ ਦੀਆਂ ਸਟੱਡੀਜ਼ ਆ ਉਹਦੇ ਵਿੱਚ ਜਿਹੜਾ ਇੱਕ ਐਸਟਰੋਨੌਟਸ ਉੱਤੇ ਮੂਨ ਦੇ ਉੱਤੇ ਜਾ ਰਹੇ ਆ ਤੇ ਜਿਹੜੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਜਾਣਾ ਸੀ, ਐਂਟੀਸਪੇਟ ਕੀਤਾ ਜਾ ਰਿਹਾ ਕਿ ਟੈਸਟ ਫਲਾਈਟ ਜਿਹੜੀ ਸੀਗੀ ਉਹ 2020 2022 ਵਾਲੀ, ਨਾਸਾ ਨੇ ਕਿਹਾ ਕਿ ਸਪੇਸ ਕਰਾਫਟ ਡਿਵੈਲਪ ਕਰਨ ਦੇ ਵਿੱਚ ਜਿਹੜੀ ਦੇਰੀ ਆ ਉਹਦੇ ਨਾਲ ਜਿਹੜੇ ਐਸਟਰੋਨੌਟਸ ਨੇ ਲਿਊਨਰ ਸਰਫਸ ਦੇ ਉੱਤੇ ਜਾਣ ਦੇ ਵਿੱਚ ਦੇਰੀ ਹੋਊਗੀ। ਤੇ ਹੁਣ ਇਹਦੇ ਨਾਲ ਨਾਲ ਹੀ ਦੂਜੀ ਗੱਲਬਾਤ ਇਹ ਆ ਕਿ ਜਿਸ ਤਰੀਕੇ ਕਿ ਕਾਸਟ ਬਹੁਤ ਆ ਇਸ ਪ੍ਰੋਗਰਾਮ ਦੀ, 2012 ਤੋਂ 2025 ਦੇ ਵਿੱਚ 93 ਬਿਲੀਅਨ ਡਾਲਰ ਦੱਸਿਆ ਜਾ ਰਿਹਾ, ਐਡੀਸ਼ਨਲ ਚੈਲੰਜਸ ਨੇ ਇਹਨਾਂ ਦੇ ਕੋਲ। ਦੂਜੇ ਪਾਸੇ ਗੱਲਬਾਤ ਕੀਤੀ ਜਾ ਰਹੀ ਹੈ ਕਿ ਜਿਸ ਤਰੀਕੇ ਦੇ ਨਾਲ ਚੀਨ ਇਧਰਲੇ ਪਾਸੇ ਤਰੱਕੀ ਕਰ ਰਿਹਾ ਆ ਤੇ ਉਹ ਇਸ ਪਾਸੇ ਪਹਿਲਾਂ ਜਾ ਸਕਦੇ ਆ। ਚੀਨ ਦੀ ਕਮਿਊਨਿਸਟ ਪਾਰਟੀ ਬਹੁਤ ਤੇਜ਼ੀ ਦੇ ਨਾਲ ਇਹ ਜਿਹੜੇ ਇੰਟਰਨੈਸ਼ਨਲ ਪਾਰਟਨਰਸ ਨੇ ਲਿਊਨਰ ਮਿਸ਼ਨ ਦੇ ਵਿੱਚ ਉਹਨਾਂ ਨੂੰ ਦੇਖ ਰਹੇ ਆ ਤੇ ਜਿਹੜੀ ਲਿਊਨਰ ਰਿਸਰਚ ਸਟੇਸ਼ਨਸ ਨੇ ਉਹ ਇਸ ਗੱਲਬਾਤ ਦੇ ਉੱਤੇ ਦੇਖ ਰਹੇ ਆ ਕਿ ਉਹ ਇਸ ਇਰਾਦੇ ਨਾਲ ਚੱਲ ਰਿਹਾ ਕਿ 2030 ਤੱਕ ਅਸੀਂ ਆਪਣੇ ਐਸਟਰੋਨੌਟਸ, ਜਿਹੜੇ ਆਪਣੇ ਸਾਇੰਟਿਸਟ ਨੇ, ਉਹ ਚੰਦ ਦੀ ਧਰਤੀ ਦੇ ਉੱਤੇ ਉਤਾਰ ਦੇਣੇ। ਸੋ ਅੱਜ ਦਾ ਪ੍ਰੋਗਰਾਮ ਦੋਸਤੋ ਇੱਥੇ ਸਮਾਪਤ ਕਰਦੇ ਹਾਂ। ਕੱਲ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।